ਅਕਾਲ ਸਾਰਿਆਂ ਨੂੰ, welcome again. ਅੱਜ ਹਾਂ ਜੀ ਆਪਾਂ ਭਾਜੀ ਗੁਰਿੰਦਰ ਸਿੰਘ ਕਿੰਗ ਭਾਜੀ ਪਟਿਆਲਾ ਤੋਂ, ਤੇ ਭਾਜੀ ਉਹਨਾਂ ਨੂੰ ਮਿਲਣ ਆਏ ਆਪਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ?
ਬਸ ਠੀਕ ਠਾਕ, ਤੁਸੀਂ ਸੁਣਾਓ ਜੀ ਕਿੱਦਾਂ, ਠੀਕ ਠਾਕ?
ਆਲ ਗੁੱਡ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਭਾਜੀ ਕਿਹੜਾ ਬਾਈਕ ਆਪਣਾ ਮਾਡਲ ਹੈ ਜੀ ਇਹ?
ਇਹ 1952 ਹੈ। ਵਰਲਡ ਵਾਰ 2 ਤੋਂ ਬਾਅਦ ਇੰਡੀਅਨ ਆਰਮੀ ਨੂੰ 50 ਪੀਸ ਦਾ ਲੋਟ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਇਹ ਇੱਕ ਹੈ।
ਅੱਛਾ ਜੀ,
india ਦੇ ਵਿੱਚ I think ਦੋ ਤਿੰਨ ਹੋਰ ਹੋਣਗੇ।
ਠੀਕ ਹੈ ਜੀ,
ਜੋ ਮੇਰੇ ਨੌਲੇਜ, ਇੱਕ ਹੈਦਰਾਬਾਦ ਹੈਗਾ, ਇੱਕ ਕੇਰਲਾ ਸਾਈਡ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ 'ਚ ਕੀ ਸਪੈਸ਼ਲ ਹੈ ਭਾਜੀ, ਆਮ ਜਿਹੜੇ ਹੁਣ ਬੁਲਟ ਆ ਰਹੇ ਉਹ 'ਚ ਦੇ 'ਚ ਕੀ ਫਰਕ ਹੈ ਜੀ?
ਭਾਜੀ, ਹੁਣ ਤਾਂ ਚਲੋ ਟੋਟਲੀ ਡਿਫਰੈਂਟ ਹੋ ਗਏ।
ਹਾਂਜੀ
ਜਿਹੜਾ ਆਪਾਂ ਕਾਸਟ ਆਇਰਨ ਦੇ ਪਿਆਰ ਕਰਦੇ ਸੀ, ਜਿਹੜੇ ਦੁੱਕ ਦੁੱਕ ਦੀ ਸਾਊਂਡ ਨੂੰ, ਪੁਆਇੰਟ ਨੂੰ ਪਿਆਰ ਕਰਨ ਵਾਲੇ ਸੀਗੇ, ਉਹ ਉਹਨਾਂ ਵਾਸਤੇ ਇੱਕ ਤਰ੍ਹਾਂ ਇਹ ਤੋਹਫਾ ਹੀ ਹੈ।
ਹਾਂਜੀ ਹਾਂਜੀ।
ਕਿਉਂ ਹੈ? ਬੈਟਰੀ ਦੇ ਕਰੰਟ ਤੋਂ ਬਿਨਾਂ ਪਹਿਲਾਂ ਵਾਲੇ ਪੁਆਇੰਟ ਵਾਲੇ ਬੁਲਟ ਸਟਾਰਟ ਨਹੀਂ ਹੁੰਦੇ ਸੀ। ਇਹਦਾ ਮੈਗਨੇਟ ਲੱਗਿਆ ਹੋਇਆ, ਮੈਗਨੇਟ ਦੇ ਕਰੰਟ ਨਾਲ ਹੀ ਸਟਾਰਟ ਹੋ ਜਾਂਦਾ।
ਅੱਛਾ, ਬਿਨਾਂ ਬੈਟਰੀ ਤੋਂ ਸਟਾਰਟ ਹੋ ਜਾਂਦਾ।
ਹਾਂ, ਬਿਨਾਂ ਬੈਟਰੀ ਤੋਂ ਸਟਾਰਟ।
ਠੀਕ ਹੈ ਜੀ। ਤੇ ਦੇਖੀਏ ਕੀ ਕੀ ਇਹ 'ਚ ਖੂਬੀ ਹੈ ਜੀ।
ਇਹ ਪਹਿਲਾਂ ਤਾਂ ਤੁਹਾਨੂੰ ਦਿਖਾਣਾ ਜੀ, ਆ ਰਿਹਾ ਮੈਗਨੇਟ, ਉੱਪਰ ਲੱਗਿਆ ਹੋਇਆ ਡੈਨਮੋ, ਠੀਕ ਹੈ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ,
ਡੈਨਮੋ ਬੈਟਰੀ ਨੂੰ ਸਟਾਰਟ ਕਰੰਟ ਦਿੰਦਾ ਤੇ ਮੈਗਨੇਟ ਦੇ ਕਰੰਟ ਨਾਲ ਇਹ ਖੁਦ ਸਟਾਰਟ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਚੀਜ਼ ਦੇਖ ਰਹੇ ਹੋ, ਇਹ ਓਰੀਜਨਲ ਹੈ ਉਸ ਟਾਈਮ ਦੀ।
ਹਾਂਜੀ, ਠੀਕ ਹੈ। ਮੇਡ ਇਨ ਇੰਗਲੈਂਡ ਲਿਖਿਆ ਤੇ ਨਾ ਲਿਖਿਆ, ਹਾਂਜੀ।
ਹਾਂਜੀ, ਇਹ ਕੈਸਟਰੋਲ ਵਾਲੇ ਕੰਪਨੀ, ਮੋਬਿਲ ਕੰਪਨੀ ਦਾ ਲਿਖਿਆ ਹੋਇਆ।
ਠੀਕ ਹੈ ਜੀ,
ਆਹ ਰਿਜਿਡ ਲਿਖਿਆ ਹੋਇਆ ਅੱਗੇ ਪਿੱਛੇ ਪੰਪਾਂ ਤੇ, ਬਰਾਸ ਦੇ ਨੇ, ਰਿਜਿਡ ਲਿਖਿਆ ਹੋਇਆ।
ਠੀਕ ਹੈ ਜੀ। ਬਰਾਸ ਲੱਗੇ,
ਰਿਜਿਡ ਉੱਥੇ ਜਿੱਥੇ ਤਿਆਰ ਹੁੰਦੇ ਸੀ ਰਿਜਿਡ, ਬਰਮਿੰਘਮ ਦੇ ਵਿੱਚ, ਇੰਗਲੈਂਡ ਦੇ ਵਿੱਚ ਰਿਜਿਡ ਸੀ ਇਹ ਕੰਪਨੀ।
ਜਾਣੀ ਇੰਗਲੈਂਡ 'ਚ ਹੀ ਆ। ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਗੇਅਰ 'ਤੇ ਆ ਜਾਈਏ ਭਾਜੀ ਇਹਦੇ।
ਹਾਂਜੀ
ਇਹਦਾ ਗੇਅਰ ਵੀ ਸਪੈਸ਼ਲ ਹੈ ਜੀ, ਹੈ ਨਾ?
ਹਾਂਜੀ, ਗੇਅਰ ਡਿਫਰੈਂਟ ਹੈ। ਪਹਿਲਾਂ ਇੱਦਾਂ ਟੈਕਨੋਲੋਜੀ ਸੀ, ਪਹਿਲਾਂ ਜੇ ਮਾਡਲ ਸੀ, ਉਹਦੇ ਗੇਅਰ ਡਿਫਰੈਂਟ ਹੈ। ਜੇ ਮਾਡਲ ਤੋਂ ਬਾਅਦ ਇਹ ਜੀ ਮਾਡਲ ਹੈ, ਇਹਦੇ ਗੇਅਰ ਡਿਫਰੈਂਟ ਹੈ।
ਡਿਫਰੈਂਟ ਆ।
G2 ਦੇ ਨਾਰਮਲ ਹੈ, 2010 ਤੱਕ ਦੇਖਣ ਨੂੰ ਮਿਲਦੇ।
ਹਾਂਜੀ ਹਾਂਜੀ, ਉਹ ਸੇਮ ਹੀ ਆਉਂਦੇ, ਹਾਂਜੀ।
ਹਾਂਜੀ,
ਤੇ ਇਹ ਕਿੰਨੇ ਕਿੰਨੇ ਸਪੀਡ ਹੈ? 4 ਸਪੀਡ ਹੀ ਹੈ ਵੀ ਜੀ?
ਇਹ 4 ਸਪੀਡ ਹੀ ਹੈ। ਤਾਂ ਤੁਸੀਂ ਇਹ ਦੇਖੋ, ਇਹ ਝੂਲਾ, ਹਾਂਜੀ, ਚਾਸੀ ਦਾ ਇਹ ਪਹਿਲਾਂ ਹੁੰਦਾ ਸੀ।
ਅੱਛਾ ਜੀ, ਠੀਕ
ਇਹਦੀ ਉਹ ਕਾਪੀ ਕਰਕੇ ਕਲਾਸਿਕ 'ਚ ਇੱਦਾਂ ਦੇ ਡਿਜ਼ਾਈਨ ਬਣਾਇਆ ਗਿਆ ਤੇ ਸਲੈਂਸਰ ਦੀ ਵੀ ਕਾਪੀ ਕਰਕੇ ਕਲਾਸਿਕ ਨੂੰ ਇਹ ਡਿਜ਼ਾਈਨ ਦਿੱਤਾ ਹੋਇਆ।
ਬਣਾਇਆ ਸੀ, ਹਾਂਜੀ ਹਾਂਜੀ। ਕਲਾਸ, ਹਾਂ, ਪਿੱਛੇ ਜਿਹੇ ਆਏ ਥੋੜ੍ਹੇ ਮਾਡਲ ਆਏ ਸੀ ਇਹ ਵੀ।
ਹਾਂਜੀ, ਇਹ ਹੀ ਡਿਜ਼ਾਈਨ ਕਾਪੀ ਕੀਤਾ ਸੀ ਕਲਾਸਿਕ।
ਸਟੈਂਡ ਨਾ ਖੁੱਲ੍ਹ ਜਾਵੇ।
ਹਾਂਜੀ
ਹਾਂਜੀ। ਤੇ ਬਾਕੀ ਟੂਲ ਬਾਕਸ ਵੀ ਡਿਫਰੈਂਟ ਆ ਜੀ ਆਮ ਬਾਈਕਾਂ ਨਾਲੋਂ।
ਹਾਂਜੀ, ਇਹ ਪਲੇਨ ਆਉਂਦੇ ਆ, ਇਹਨੂੰ ਕਾਪੀ ਕਰਕੇ ਜਿੱਦਾਂ ਮਚਿਜ਼ਮੋ ਵਗੈਰਾ 'ਚ ਵੀ ਇੱਦਾਂ ਦੇ ਟੂਲ ਬਾਕਸ ਪਲੇਨ ਉਹਨਾਂ ਨੇ ਕੱਢੇ ਓਲਡ ਦੀ ਲੁੱਕ ਨੂੰ, ਕਿਉਂਕਿ ਲੋਕੀ ਓਲਡ ਸਕੂਲ ਪਿਆਰ ਕਰਦੇ ਆ, ਤਾਂ ਉਹਦੀ ਕਾਪੀ ਹੋਣੀ।
ਹਾਂਜੀ, ਕੰਪਨੀ ਨੇ ਕਾਫੀ ਕੋਸ਼ਿਸ਼ ਕੀਤੀ ਵੀ ਇਹ ਰੱਖੀ ਹੈ ਨਾ। ਹਾਂਜੀ। ਤੇ ਇਹਦੀਆਂ ਹੱਬਾਂ ਵੀ ਦੂਜੀਆਂ ਆ, ਸਾਈਕਲ ਵਾਲੀਆਂ।
ਸਾਈਕਲ ਹੱਬ ਹੈ ਜੀ, ਮੇਡ ਇੰਗਲੈਂਡ ਲਿਖਿਆ ਹੋਇਆ ਇਹਦੇ ਉੱਤੇ।
ਠੀਕ ਹੈ ਜੀ। ਤੇ ਸ਼ੋਕਰ ਵੀ ਇਹਦੇ ਉਹ ਡਿਫਰੈਂਟ ਆ ਆਮ ਬਾਈਕਾਂ ਨਾਲੋਂ, ਹਾਂਜੀ।
ਹਾਂਜੀ, ਇਹ ਆਇਲ ਚੱਲਦਾ ਇਹਨਾਂ ਦੇ ਵਿੱਚ।
ਠੀਕ ਹੈ ਜੀ। ਤੇ ਹੋਰ ਤੁਸੀਂ ਕੀ ਕਹਿੰਦੇ ਸੀ, ਨਟ ਵਗੈਰਾ ਦਾ ਕਹਿ ਰਹੇ ਸੀ ਕੁਛ ਇਹਦਾ?
ਹਾਂਜੀ, ਜਿੱਦਾਂ ਤੁਸੀਂ ਆਹ ਮੀਟਰ ਦੇਖੋ ਜੀ, ਮੇਡ ਇੰਗਲੈਂਡ, ਸਮਿਥ ਕੰਪਨੀ ਹੈ ਜਿਹੜੀ ਹਰੇਕ ਨੂੰ ਸਪਲਾਈ ਦਿੰਦੀ ਸੀ ਉਹ ਟਾਈਮ ਦੇ ਵਿੱਚ, ਚਾਹੇ ਟਰਾਂਸ ਸੀ, ਮੈਚਲੀ ਸੀ, ਨੋਟਨ ਸੀ, ਹਰੇਕ ਬਾਈਕ ਨੂੰ BSA ਤੱਕ ਸਮਿਥ ਨੇ ਸਪਲਾਈ ਕੀਤੀ ਹੈ।
ਹਾਂਜੀ। ਜੀ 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 ਜੀ। ਠੀਕ ਹੈ ਜੀ। ਅੱਛਾ ਜੀ,
ਆਹ ਜਿਹੜਾ ਫਿਊਲ ਕੈਪ ਹੈ, ਇਹ ਵੀ ਡਿਫਰੈਂਟ ਹੈ।
ਉਹ ਡਿਫਰੈਂਟ ਹੈ, ਹਾਂਜੀ।
ਹਾਂਜੀ, ਮੀਟਰ ਡਿਫਰੈਂਟ ਆ ਗਏ ਇਹਦੇ, ਨਟ ਡਿਫਰੈਂਟ ਆ ਗਏ, ਹਾਰਨ ਆ ਗਿਆ ਜੀ, ਇਹ ਰਿਟਾਇਰ ਐਡਵਾਂਸ ਆ ਗਿਆ ਇੱਥੋਂ ਦੀ ਕਰੰਟ ਇੱਥੇ ਹੀ ਹੋ ਜਾਂਦਾ।
ਜੀ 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 ਜੀ। ਅੱਛਾ, ਇੱਥੇ ਰਿਟਾਇਰਡ ਐਡਵਾਂਸ ਇੱਥੋਂ ਹੋ ਜਾਂਦਾ ਸੀ ਇਹਦਾ।
ਇਹ ਚੋਕ ਆ ਗਈ ਜੀ
ਇਹ 'ਚ ਹੋ ਗਿਆ ਤੇ ਉਹ ਲੋਕ ਵੀ ਲੱਗਾ ਪਰ ਕਿਆ ਬਾਤ।
ਔਰ ਇਹ ਲੌਕ, ਐਕਸੀਲੇਟਰ ਲੌਕ।
ਉਦੋਂ ਫਿਰ ਹੁੰਦਾ ਵੀ ਜੇ ਚੋਰੀ ਦਾ ਸਿਸਟਮ ਹੁੰਦਾ ਵੀ ਜਾਂ ਰੇਸ ਨੂੰ ਜਿਹੜੀ ਚੋਰੀ ਕਿਤਾ ਕਰ ਲਓ, ਸਟਾਰਟ ਕਰ ਲਓ ਬੰਦਾ।
ਤੇ ਇਹਦੇ ਸ਼ੌਕਰ ਭਾਜੀ ਆਇਰਨ ਦੇ ਆ।
ਅੱਛਾ ਜੀ, ਇੱਧਰ ਦਿਖਾਉਂਦਾ ਮੈਂ।
ਅੱਛਾ ਜੀ।
ਜਿਹੜੇ ਸ਼ੌਕਰਸ ਹੈ, ਇਹ ਆਇਰਨ ਹੈ।
ਆਇਰਨ ਕੰਪਨੀ ਹੈ ਬਾਈ ਜੀ?
ਨਹੀਂ ਭਾਜੀ, ਆਇਰਨ ਲੋਹੇ ਦੇ ਨੇ ਇਹ।
ਅੱਛਾ ਜੀ।
ਆਇਰਨ ਦੇ ਨੇ, ਬਾਅਦ ਚੋਂ ਐਲੂਮੀਨੀਅਮ ਆਉਣ ਲੱਗ ਗਏ ਸੀ।
ਅੱਛਾ, ਬਾਅਦ 'ਚ ਹੁਣ ਐਲੂਮੀਨੀਅਮ ਆਉਂਦੇ ਸੀ।
ਹਾਂਜੀ।
ਇਹ ਵੀ ਮੈਟਲ ਦੇ ਆ ਨਾ?
ਐਲੂਮੀਨੀਅਮ ਹੀ ਆ ਰਹੇ ਨੇ ਹੁਣ ਤੱਕ।
ਹਾਂਜੀ ਹਾਂਜੀ ਠੀਕ ਹੈ।
ਇਹ ਬਟ ਆਇਰਨ ਦੇ ਨੇ।
ਆਹ ਮੇਰੇ ਖਿਆਲ ਬਾਹਰ ਲੱਗਾ ਹੁੰਦਾ ਸੀ, ਇੰਗਲੈਂਡ ਦੇ ਵਿੱਚ ਹੁੰਦਾ ਸੀ।
ਇਹ ਟੋਕਨ ਲੱਗੇ ਹੁੰਦੇ, ਟੈਕਸ ਟੋਕਨ।
ਟੈਕਸ ਟੋਕਨ, ਹਾਂਜੀ।
ਲੋੜ ਨਹੀਂ ਹੁੰਦੀ ਸੀ, ਇੱਥੇ ਹੀ ਦੇਖ ਕੇ ਪਾਸ ਕਰਦੇ।
ਠੀਕ ਹੈ, ਬਾਹਰ ਹਾਲੇ ਵੀ ਉੱਥੇ ਤਾਂ ਇੰਗਲੈਂਡ ਵਿੱਚ ਇੱਦਾਂ ਹੀ ਹਾਲੇ ਵੀ ਆਉਂਦੇ ਆ।
ਹਲੇ ਵੀ ਆਉਂਦੇ।
ਹਾਂਜੀ। ਇਹਦੀ ਜਿੱਦਾਂ ਇਹ ਪਹਿਲਾਂ ਇਹ ਲਾਈਟ ਆਉਂਦੀ ਸੀ ਪਹਿਲਾਂ ਓਰੀਜਨਲ ਭਾਜੀ ਨੂੰ?
ਹਾਂਜੀ ਭਾਜੀ, ਇਹ ਲਾਈਟ ਆਉਂਦੀ ਸੀ ਮੇਡ ਇੰਗਲੈਂਡ ਦੀ। ਮੇਰੇ ਕੋਲ ਕੱਲੀ ਲੂਕਸ ਦੀ ਜਿਹੜੀ ਸਿੰਪਲ ਲਾਈਟ ਵੀ ਹੈ, ਉਹ ਵੀ ਪਈ ਹੈ।
ਅੱਛਾ ਜੀ।
ਮੇਰੇ ਕੋਲ ਤਿੰਨ ਚਾਰ ਲਾਈਟਾਂ ਪਈਆਂ, ਬਟ ਇਹ ਓਰੀਜਨਲ ਹੈ।
ਓਰੀਜਨਲ।
ਓਰੀਜਨਲ ਦੇ ਤੁਸੀਂ ਆ ਦੇਖੋ, ਹੱਥ ਫੇਰ ਕੇ ਦੇਖੋਗੇ ਨਾ, ਤੁਹਾਨੂੰ ਪਤਾ ਲੱਗੇਗਾ। ਜਿਹੜੀ ਅੱਜ ਕੱਲ੍ਹ ਕਾਪੀ ਵੀ ਬਣ ਰਹੀ ਹੈ, ਉਹ ਪਲੇਨ ਹੁੰਦੀਆਂ ਨੇ।
ਪਲੇਨ ਹੁੰਦੀ, ਹਾਂਜੀ ਹਾਂਜੀ ਹਾਂਜੀ।
ਇਹਦੇ ਲਿਖਿਆ ਹੋਇਆ ਮੇਡ ਇੰਗਲੈਂਡ।
ਹਾਂਜੀ, ਲਿਖਿਆ, ਹਾਂਜੀ।
ਇਹਦੇ ਨਟ ਬੋਲਟ ਵੀ ਹਰ ਇੱਕ ਚੀਜ਼ ਓਰੀਜਨਲ ਰੱਖੀ ਹੋਈ ਹੈ। ਕਾਰਬੋਰੇਟਰ ਦੀ ਆ ਜੀ, ਇਹ ਦੇਖੋ, ਮੇਡ ਇੰਗਲੈਂਡ ਬਰਮਿੰਘਮ ਲਿਖਿਆ ਹੋਇਆ, ਬਰਮਿੰਘਮ।
ਅੱਛਾ ਜੀ।
ਉਹ ਉੱਤੇ ਤੁਹਾਨੂੰ ਦਿਖ ਜਾਏਗਾ।
ਹਾਂਜੀ, ਆ ਗਿਆ, ਹਾਂਜੀ, ਲਿਖਿਆ ਆ ਗਿਆ।
ਬਰਮਿੰਘਮ ਇੰਗਲੈਂਡ।
ਹਾਂਜੀ, ਇੰਗਲੈਂਡ, ਹਾਂਜੀ।
ਨਾ ਜੀ।
ਇਹ ਕਿਹੜੀ ਕੰਪਨੀ ਦਾ ਕਾਰਬੋਰੇਟਰ ਸੀ ਇਹ ਜੀ?
ਅਮਲ ਦਾ ਜੀ।
ਅਮਲ ਦਾ, ਠੀਕ ਹੈ ਜੀ।
ਹਾਂਜੀ, ਇਹਦੇ ਵੀ ਲੂਕਸ ਇੰਗਲੈਂਡ ਲਿਖਿਆ ਹੋਇਆ ਦੇਖੋ ਉੱਪਰ।
ਹਾਂਜੀ ਹਾਂਜੀ।
ਲੂਕਸ ਇੰਗਲੈਂਡ।
ਜੀ ਜੀ। ਤੇ ਇਹਦੇ ਇੱਧਰ ਕਲੱਚ ਟੱਪ ਜਿਹਾ ਸਾਰਾ ਇੰਜਨ ਸਾਰਾ ਡਿਫਰੈਂਟ ਹੈ ਭਾਜੀ, ਹੈ ਨਾ?
ਟੋਟਲੀ ਡਿਫਰੈਂਟ ਹੈ ਜੀ।
ਹਾਂਜੀ।
ਕਲੱਚ ਡਿਫਰੈਂਟ ਹੈ, ਕਿਉਂਕਿ ਇਹ ਚ ਮੈਗਨੇਟ ਤੋਂ ਉੱਪਰ ਆ ਗਿਆ ਨਾ, ਮੈਗਨੇਟ ਦੀ ਉਰੇ ਲੋੜ ਹੀ ਨਹੀਂ ਹੈ।
ਹਾਂ, ਠੀਕ ਹੈ, ਠੀਕ ਹੈ।
ਤੇ ਮੈਗਨੇਟ ਬਾਅਦ ਚੋਂ ਇਹਨਾਂ ਨੇ ਕੀ ਜਦੋਂ ਕੀਤੀ, ਇੱਥੇ ਪਾਤੀ ਸੀ।
ਬਾਅਦ ਚ ਤਾਂ ਉਹਦਾ ਟੱਪਾ ਵੱਡਾ ਆ ਗਿਆ ਹੁਣ ਦਾ, ਹਨਾ?
ਇਹਦੇ ਭਾਜੀ ਜਿਹੜੀ ਇਹਦੇ ਸਟ੍ਰੋਕ ਦਾ ਫਰਕ ਹੈ। ਹਾਰਨ ਦੇਖੋ, ਪਹਿਲਾਂ ਇਦਾਂ ਦੇ ਹਾਰਨ ਲੱਗੇ ਹੁੰਦੇ ਹੁੰਦੇ
ਅੱਛਾ, ਹਾਂਜੀ, ਹੋਰ ਨਾਲ ਦਾ ਹੀ ਹੈ ਨਾ?
ਹਾਂਜੀ, ਇੱਕ ਇਸ ਤੋਂ ਪਹਿਲਾਂ ਲੂਕਸ ਦੇ ਵੀ ਆਏ ਆ, ਇਹ ਐਚਪੀ ਦਾ ਹਾਰਨ ਹੈ।
ਠੀਕ ਹੈ ਜੀ।
ਐਦਾਂ ਡਿਫਰੈਂਟ ਡਿਫਰੈਂਟ ਚੀਜ਼ ਹੈ। ਉਸ ਟਾਈਮ ਲੈਦਰ ਦੀ ਸੀਟਸ ਆਉਂਦੀਆਂ ਹੁੰਦੀਆਂ ਸੀ ਐਦਾਂ ਸ਼ੇਪ ਦੇ ਵਿੱਚ।
ਅੱਛਾ ਜੀ। ਹਾਂ, ਸੀਟ ਦੇ ਫਰਕ ਹੈ ਲੈਦਰ, ਹਾਂਜੀ, ਠੀਕ ਹੈ ਜੀ।
ਇਹਦਾ ਸਲੈਂਸਰ ਹੈ। ਸਲੈਂਸਰ ਦਾ ਵੀ ਫਰਕ ਹੈ, ਬੈਕ ਲਾਈਟ ਦਾ ਵੀ ਫਰਕ ਹੈ, number plate ਦਾ ਵੀ ਫਰਕ ਹੈ।
ਬਾਈਕ ਲਾਈਟ ਦਿਖਾ ਦੀ ਪਿੱਛੋਂ ਜੀ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਇਸ ਤਰ੍ਹਾਂ ਬੈਕ ਲਾਈਟ ਹੁੰਦੀ ਸੀ ਨਾ?
ਹਾਂਜੀ।
ਛੋਟੀ ਲਾਈਟ ਹੈ ਨਾ?
ਛੋਟੀ ਲਾਈਟ, ਕਿਉਂਕਿ ਆਰਮੀ ਦੇ ਵਿੱਚ ਸੀ ਨਾ, ਜ਼ਿਆਦਾ ਵੱਡੀ ਲਾਈਟ ਨਹੀਂ ਲਾ ਸਕਦੇ ਸੀ।
ਹਾਂਜੀ ਹਾਂਜੀ, ਆਰਮੀ ਫਿਰ।
ਤੇ ਦੂਜੀ ਗੱਲ, ਇਹਦੀ ਕੋਈ ਸਟਾਰਟਿੰਗ ਕੀ ਨਹੀਂ ਹੈਗੀ।
ਠੀਕ ਹੈ ਜੀ।
ਕੀਲੈਸ ਹੈ, ਕਿਉਂਕਿ ਆਰਮੀ ਵਾਸਤੇ ਯੂਜ਼ ਹੋਇਆ, ਉਦੋਂ ਉਹਨਾਂ ਨੂੰ ਕੀ ਦੀ ਲੋੜ ਨਹੀਂ ਹੁੰਦੀ ਸੀ।
ਇਸ ਕਰਕੇ ਇਹਨੂੰ ਬੈਟਰੀ ਹੈ ਨਹੀਂ ਸੀ ਨਾ?
ਹਾਂਜੀ, ਬੈਟਰੀ ਦੀ ਵੀ ਨਹੀਂ। ਬੈਟਰੀ ਸਿਰਫ ਲਾਈਟ ਔਨ ਕਰਨ ਵਾਸਤੇ ਹੈ।
ਠੀਕ ਹੈ, ਠੀਕ ਹੈ ਜੀ।
ਜੇ ਤੁਸੀਂ ਲਾਈਟ ਨੂੰ ਯੂਜ਼ ਕਰਨਾ ਤਾਂ ਬੈਟਰੀ ਦੀ ਲੋੜ ਹੈ, ਅਦਰਵਾਈਜ਼ ਸਟਾਰਟਿੰਗ ਵਾਸਤੇ ਕੋਈ ਲੋੜ ਨਹੀਂ ਹੈ।
ਠੀਕ ਹੈ ਜੀ। ਤੇ ਭਾਜੀ ਇਹ ਕਹਿ ਰਹੇ ਜਿੱਦਾਂ ਜਿਹੜਾ ਐਗਜ਼ੌਸਟ ਆ, ਕਾਫੀ ਮਹਿੰਗਾ ਲਿਆ ਭਾਜੀ, ਹਨਾ?
ਹਾਂਜੀ, ਮਿਲਦਾ ਹੀ ਨਹੀਂ ਸੀਗਾ ਜੀ।
ਮਿਲਦਾ ਹੀ ਨਹੀਂ।
ਜਿੰਨਾ ਕੋਲ ਹੈਗੇ ਆ, ਮੂੰਹ ਮੰਗੇ ਰੇਟ ਨੇ ਜੀ ਉਹਨਾਂ ਦੇ।
ਇਹ ਬਾਹਰੋਂ ਮੰਗਾਇਆ, ਕਿੱਥੋਂ ਲਿਆ ਜੀ ਫਿਰ?
ਇਹ ਭਾਜੀ ਇੱਕ india ਦੇ ਵਿੱਚ ਹੀ ਸੀਗਾ।
ਹਾਂਜੀ।
ਬੰਦੇ ਨੇ ਅੜ ਕੇ ਕਹਿੰਦੇ ਜੀ ਮੈਂ ਸਲੈਂਸਰ ਦੇ ਬੈਂਡ ਦਊਂਗਾ ਤਾਂ 30,000 ਦੇ ਦਊਂਗਾ, ਨਹੀਂ ਹਾਂਜੀ, ਬਟ ਮੈਨੂੰ ਕਿਸੇ ਨੂੰ ਓਰੀਜਨਲ ਕਰਨਾ ਸੀਗਾ, ਮੈਂ ਕੀਤਾ।
ਓ ਮਾਈ ਗੋਡ, ਅੱਛਾ ਜੀ। ਹਾਂਜੀ ਹਾਂਜੀ।
ਮੇਰਾ ਇੱਕ ਫਰੈਂਡ ਆ, ਉਹਨੇ ਮੇਰੀ ਹੈਲਪ ਕੀਤੀ ਇਹਨੂੰ ਦਵਾਉਣ ਦੇ ਵਿੱਚ।
ਠੀਕ ਹੈ ਜੀ।
ਤੇ ਇਹ ਚੀਜ਼ਾਂ ਇੱਕਦਮ ਪੂਰੀਆਂ ਨਹੀਂ ਹੁੰਦੀਆਂ, ਟਾਈਮ ਲੱਗਦਾ ਹੈ, ਪੇਸ਼ੈਂਸ ਚਾਹੀਦੇ ਆ।
ਹਾਂ, ਥੋੜ੍ਹਾ ਬਿਲਕੁਲ ਬਿਲਕੁਲ ਬਿਲਕੁਲ।
ਕਈ ਵਾਰ ਮੈਂ ਜਦੋਂ I think 2012-13 ਦੇ ਵਿੱਚ ਵੀਰੇ ਦੇ ਨਾਲ ਸੋਚਿਆ ਸੀ ਵੀ ਇਹਨੂੰ ਤਿਆਰ ਕਰਾਂਗੇ, ਉਦੋਂ ਪੇਸ਼ੈਂਸ ਨਹੀਂ ਸੀਗਾ, ਐਂ ਸੀਗਾ ਵੀ ਫਟਾਫਟ ਤਿਆਰ ਹੋ ਜਾਏ ਬਾਈਕ। ਉਦੋਂ ਕਈ ਬੰਦਿਆਂ ਨੇ ਫਰਾਡ ਵੀ ਕੀਤਾ ਸੀ, ਪੈਸੇ ਪਾਤੇ ਹੈਗੇ, ਬੰਦੇ ਨੇ ਚੀਜ਼ ਨਹੀਂ ਭੇਜੀ। ਮਤਲਬ ਫੋਟੋ ਦਿਖਾਣੀ, ਉਹਨਾਂ ਕੋਲ ਚੀਜ਼ ਨਹੀਂ ਹੁੰਦੀ, ਫੋਟੋ ਦਿਖਾ ਕੇ
ਇੱਦਾਂ ਵੀ ਪੈਸੇ ਲੈ ਲੈਂਦੇ ਆ।
ਤਾਂ ਇਹ ਪੇਸ਼ੈਂਸ ਹੈ ਤੁਹਾਨੂੰ, ਆਰਾਮ ਨਾਲ ਲੱਭੋ, ਚੀਜ਼ਾਂ ਨੂੰ ਤਿਆਰ ਕਰੋ। ਪੁਰਾਣੀ ਚੀਜ਼ਾਂ ਹਮੇਸ਼ਾ ਟਾਈਮ ਲੈਂਦੀਆਂ ਨੇ, ਕਿਉਂਕਿ ਨਵੀਂ ਚੀਜ਼ ਤਾਂ ਤੁਸੀਂ ਮਾਰਕੀਟ 'ਚੋਂ ਕੁਝ ਵੀ ਖਰੀਦ ਕੇ ਲਿਆ ਸਕਦੇ ਹੋ। ਪੁਰਾਣੀ ਨੂੰ ਤਿਆਰ ਕਰਨ ਦੇ ਉੱਤੇ ਇੱਕ ਚੈਲੰਜ ਹੁੰਦਾ, ਜੇ ਉਹਨੂੰ ਉਦਾਂ ਹੀ ਓਰੀਜਨਲ ਬਣਾਉਣਾ।
ਬਿਲਕੁਲ ਬਿਲਕੁਲ
ਕਿਉਂਕਿ ਮੈਂ ਜਿਹੜੇ ਤੁਹਾਨੂੰ ਤਿੰਨ ਬਾਈਕ ਦੱਸੇ, ਉਹ ਓਰੀਜਨਲ ਬਾਈਕ ਨੇ। ਮੇ ਵੀ ਹੋਰ ਜ਼ਿਆਦਾ ਹੋ ਸਕਦੇ ਆ, ਬਟ ਓਰੀਜਨਲ ਕੋਈ ਨਹੀਂ ਹੈ ਜਿਨ੍ਹਾਂ ਦੇ ਕਲੱਚ ਟਾਪੇ ਚੇਂਜ ਹੋ ਗਏ, ਗੇਅਰ ਚੇਂਜ ਹੋ ਗਏ, ਬਹੁਤ ਚੀਜ਼ਾਂ ਚੇਂਜ ਹੋ
ਠੀਕ ਹੈ ਜੀ। ਹਾਂ, ਜਿੱਦਾਂ ਕਿ ਸਮਾਨ ਨਾ ਮਿਲਿਆ, ਦੂਜੇ ਬਾਈਕ ਦਾ ਪਾ ਕੱਢ ਕੁੱਢ ਕੇ ਜੁਗਾੜਬਾਜੀ ਕਰਤੀ।
ਆਹ ਮੈਗਨੇਟ ਉਤਾਰ ਕੇ ਪੁਆਇੰਟ ਲਗਾਤਾ, ਇਦਾਂ ਬਹੁਤ ਕੁਝ ਕਰਦਾ ਚੇਂਜ।
ਕਰਦਾ, ਹਾਂਜੀ।
ਤਾਂ ਓਰੀਜਨਲ ਮੇਰੇ ਹਿਸਾਬ ਨਾਲ ਮੈਂ ਤਿੰਨ ਬਾਈਕ ਹੀ ਆ ਟੋਟਲ।
ਠੀਕ ਹੈ ਜੀ, ਠੀਕ ਹੈ ਜੀ।
ਮੇ ਬੀ ਆਉਣ ਵਾਲੇ ਟਾਈਮ 'ਚ ਮੈਨੂੰ ਦੇਖ ਕੇ ਹੋਰ ਬੰਦੇ ਵੀ ਆਪਣੇ ਪੁਰਾਣੇ ਬਾਈਕ ਦੇ ਵਿੱਚ ਪਾਰਟਸ ਨਵੇਂ ਪਾ ਕੇ ਜਾਂ ਪੁਰਾਣੇ ਪਾਰਟਸ ਲੱਭ ਕੇ ਉਹਨੂੰ ਓਰੀਜਨਲ ਕੰਡੀਸ਼ਨ 'ਚ
ਕਾਫੀ ਲੋਕੀ ਸਾਂਭ ਸੰਭਾਲ ਕਰ ਰਹੇ ਕਾਫੀ ਇਹਨਾਂ ਦੀ।
ਦੁਬਾਰੇ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਦਾ ਸ਼ੌਂਕ, ਕਰੇਜ਼ ਜਾਗ ਗਿਆ। ਤਾਂ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਆ Instagram ਤੇ, ਜਿਹੜੇ ਪੁਰਾਣੇ ਬਾਈਕਸ ਰੱਖੇ ਹੋਏ ਨੇ, ਕਹਿੰਦੇ ਸਾਡੇ ਕੋਲ ਇਹ ਚੀਜ਼ ਹੈਗੀ ਹੈ, ਬਟ ਸਾਡਾ ਓਰੀਜਨਲ ਨਹੀਂ ਹੈ, ਸਾਰਾ ਸਮਾਨ ਚੇਂਜ ਹੋ ਗਿਆ, ਮਗਰਾੜ ਚੇਂਜ ਹੋ ਗਿਆ।
ਠੀਕ ਹੈ ਜੀ।
ਉਹ ਫਿਰ ਕੀ ਹੈ, ਉਹ ਵੀ ਹੁਣ ਹੌਲੀ ਹੌਲੀ ਲੱਗੇ ਨੇ ਵੀ ਅਸੀਂ ਇਹਨੂੰ ਦੁਬਾਰੇ ਕਿੱਦਾਂ ਓਰੀਜਨਲ ਲੁੱਕ 'ਚ ਲੈ ਕੇ ਆ ਸਕੀਏ।
ਲੱਗੇ ਆ
ਜੀ ਜੀ
ਤਾਂ ਇਹੀ ਮੈਸੇਜ ਹੈ, ਤੁਸੀਂ ਪੁਰਾਣੇ ਬਾਈਕਸ ਨੂੰ, ਆਪਣੇ ਪੁਰਾਣੇ ਬਜ਼ੁਰਗਾਂ ਨੂੰ ਸੰਭਾਲ ਕੇ ਰੱਖੋਗੇ ਤਾਂ ਤੁਹਾਨੂੰ ਤੁਹਾਡੀ ਵਿਰਾਸਤ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ
ਇਹ ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੈ।
ਹਾਂਜੀ ਹਾਂਜੀ
ਆਪਣੇ ਬਜ਼ੁਰਗਾਂ ਨੂੰ ਜਿਹੜਾ ਸਾਂਭ ਰਿਹਾ, ਉਹੀ ਇਹ ਚੀਜ਼ਾਂ ਨੂੰ ਮੇਰੇ ਹਿਸਾਬ ਨਾਲ।
ਹਾਂਜੀ, ਸੇ ਬਜ਼ੁਰਗ ਹੀ, ਆਪਣੇ ਬਜ਼ੁਰਗ ਹੀ ਹੈ ਵੀ।
ਹਾਂ।
ਹਾਂਜੀ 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 ਹਾਂਜੀ
ਆਪਣੇ ਪਰਿਵਾਰ ਮੈਂਬਰ ਹੈ। ਲੋਹਾ ਵੀ ਇੱਕ ਤਰ੍ਹਾਂ ਤੁਹਾਡਾ ਪਰਿਵਾਰ ਦਾ ਹੀ ਹਿੱਸਾ ਬਣ ਜਾਂਦਾ, ਕਿਉਂਕਿ ਲੈਗੇਸੀ ਹੈ, ਤੁਹਾਡੀ ਵਿਰਾਸਤ ਹੈ।
ਬਿਲਕੁਲ, ਬਿਲਕੁਲ, ਹਾਂਜੀ
ਤੁਸੀਂ ਪਹਿਲਾਂ ਤੁਹਾਡੇ ਦਾਦਿਆਂ ਨੇ ਤੁਹਾਡੇ ਫਾਦਰ ਨੂੰ ਦਿੱਤੀ, ਤੁਹਾਡੇ ਫਾਦਰ ਨੇ ਤੁਹਾਨੂੰ ਦਿੱਤੀ, ਤੁਸੀਂ ਆਪਣੇ ਬੱਚੇ ਨੂੰ ਅੱਗੇ ਦੇ ਸਕਦੇ ਹੋ।
ਜੀ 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 ਚਲੋ ਠੀਕ ਹੈ ਭਾਜੀ, thank you ਤੁਹਾਡਾ ਜੀ।
ਬਸ ਮੇਰਾ ਇਹੀ ਲਾਸਟ ਮੈਸੇਜ ਹੈ, ਕੁਦਰਤ ਨੂੰ ਪਿਆਰ ਕਰੋ, ਕੁਦਰਤ ਨੂੰ ਹਰਾ ਭਰਾ ਵਾਤਾਵਰਣ ਬਣਾਓ, ਬਾਈਕਾਂ ਨੂੰ ਪਿਆਰ ਕਰੋ, ਮਾਪਿਆਂ ਨੂੰ ਪਿਆਰ ਕਰੋ। ਸਤਿ ਸ਼੍ਰੀ
ਠੀਕ ਹੈ, thank you ਜੀ, thank you very much, okay.